ਤੇ dal makhani ਬਣਾਉਣ ਵਾਸਤੇ ਨਾ ਮੈਂ ਅੱਜ ਇੱਥੇ ਚਾਰ ਤਰ੍ਹਾਂ ਦੀਆਂ ਦਾਲਾਂ ਦਾ ਇਸਤੇਮਾਲ ਕਰਾਂਗੀ। ਤਿੰਨ ਤੇ ਦਾਲਾਂ ਨੇ ਤੇ ਇੱਕ ਹੈ ਰਾਜਮਾ, ਠੀਕ ਹੈ ਜੀ। ਤੇ ਚੌਥੀ ਦਾਲ ਹੈ ਇਹ ਵਾਲੀ ਮਲਕਾ, ਯਾਨੀ ਕਿ ਮਸਰਾਂ ਦੀ ਧੋਤੀ ਹੋਈ ਦਾਲ, ਜਿਹੜੀ ਗੋਲ ਵਾਲੀ ਹੁੰਦੀ ਹੈ ਨਾ ਔਰੇਂਜ ਕਲਰ ਦੀ, ਇਹ ਵਾਲੀ। ਇਹਦੀ ਜਗ੍ਹਾ ਤੁਸੀਂ ਮਸਰੀ ਵੀ ਲੈ ਸਕਦੇ ਹੋ। ਤੇ ਇਹ ਮੈਂ ਲਈ ਹੈ ਦੋ ਵੱਡੇ ਵਾਲੇ ਚਮਚ ਭਰ ਕੇ। ਤੇ ਤੁਹਾਨੂੰ ਇਹ ਦਾਲਾਂ ਦੀ ਕੁਆਂਟੀਟੀ ਵੀ ਮੈਂ ਦੱਸ ਦਿੰਨੀ ਆ। ਇੱਥੇ ਮੈਂ ਜਿਹੜੀ ਕਾਲੀ ਦਾਲ ਹੈ ਨਾ ਮਾਂਹ ਸਾਬਤ ਦੀ, ਇਹ ਲਈ ਹੈ 1 ਕੱਪ, ਤੇ ਰਾਜਮਾ ਲਏ ਨੇ ਕੱਪ ਦਾ ਚੌਥਾ ਹਿੱਸਾ। ਤੇ ਜਿਹੜੀ ਤੀਸਰੀ ਦਾਲ ਹੈ ਨਾ, ਇਹ ਵਾਲੀ ਜਿਹੜੀ ਛੋਲਿਆਂ ਦੀ ਦਾਲ, ਇਹ ਲਈ ਹੈ ਦੋ ਵੱਡੇ ਵਾਲੇ ਚਮਚ। ਤੇ ਤਿੰਨੋਂ ਦਾਲਾਂ ਨੂੰ ਨਾ ਮੈਂ 4-5 ਵਾਰੀ ਪਾਣੀ ਬਦਲ ਬਦਲ ਕੇ ਧੋ ਕੇ ਤੇ 4 ਤੋਂ 5 ਘੰਟੇ ਪਹਿਲਾਂ ਭਿਉਂ ਕੇ ਰੱਖ ਦਿੱਤਾ ਸੀ। ਤੇ ਇਹ ਜਿਹੜੀ ਮਸਰਾਂ ਦੀ ਦਾਲ ਹੈ ਨਾ, ਇਹਨੂੰ ਆਪਾਂ ਇਹ ਦਾਲਾਂ ਦੇ ਨਾਲ ਭਿਉਣਾ ਨਹੀਂ ਹੈ, ਬਸ ਇਹਨੂੰ ਧੋ ਕੇ ਤੇ ਫਿਰ ਇਹ ਦਾਲਾਂ ਦੇ ਵਿੱਚ ਪਾ ਦੇਣਾ। ਤੇ ਮੈਂ ਇਹਨੂੰ ਹੁਣੇ ਹੀ ਧੋਤਾ ਹੈ। ਤੇ ਹੁਣ ਇਹ ਦਾਲਾਂ ਨੂੰ ਪਕਾਉਣ ਵਾਸਤੇ ਨਾ ਆਪਾਂ ਸਾਰੀਆਂ ਦਾਲਾਂ ਨੂੰ ਨਾ ਇੱਕ ਕੁੱਕਰ 'ਚ ਪਾਵਾਂਗੇ, ਇਕੱਠਾ ਹੀ ਪਾ ਦੇਵਾਂਗੇ ਸਾਰੀਆਂ ਦਾਲਾਂ ਨੂੰ। ਤੇ ਜਿਹੜੇ ਪਾਣੀ ਵਿੱਚ ਮੈਂ ਦਾਲਾਂ ਭਿਓਈਆਂ ਸੀ, ਉਹ ਪਾਣੀ ਮੈਂ ਪਹਿਲਾਂ ਕੱਢ ਦਿੱਤਾ ਸੀ। ਤੇ ਦਾਲਾਂ ਦੇਖੋ ਤੁਸੀਂ ਕਾਫੀ ਫੁੱਲ ਚੁੱਕੀਆਂ ਨੇ। ਤੇ ਜਿਹੜੀ ਮਸਰਾਂ ਦੀ ਦਾਲ ਤੁਸੀਂ ਇਹ ਦਾਲ ਵਿੱਚ ਪਾਵੋਗੇ ਨਾ dal makhani ਦੇ ਵਿੱਚ, ਤੇ dal makhani ਬਹੁਤ ਹੀ ਜ਼ਿਆਦਾ ਸਵਾਦ ਬਣੇਗੀ। ਇਹ ਜ਼ਰੂਰ ਪਾਇਓ ਮੇਰੇ ਕਹਿਣ ਤੇ ਇੱਕ ਵਾਰੀ। ਤੇ ਸਾਰੀਆਂ ਦਾਲਾਂ ਦੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਵੱਡਾ ਚਮਚ ਭਰ ਕੇ ਸਰੋਂ ਦਾ ਤੇਲ, ਤੇ ਨਾਲ ਹੀ ਪਾਵਾਂਗੇ ਇੱਕ ਛੋਟਾ ਚਮਚ ਭਰ ਕੇ ਲੂਣ, ਅੱਧਾ ਛੋਟਾ ਚਮਚ ਪਾਵਾਂਗੇ ਕਸ਼ਮੀਰੀ ਲਾਲ ਮਿਰਚਾਂ ਦਾ। ਇਹ ਮਿਰਚਾਂ ਪਾਉਣ ਨਾਲ ਨਾ ਦਾਲ ਦਾ ਕਲਰ ਬਹੁਤ ਹੀ ਵਧੀਆ ਆਏਗਾ। ਤੇ ਹੁਣ ਨਾ ਇਹ ਕੱਚੀਆਂ ਦਾਲਾਂ ਦੇ ਵਿੱਚ ਹੀ ਆਪਾਂ ਪਾਵਾਂਗੇ ਇੱਕ ਛੋਟਾ ਜਿਹਾ ਬਰੀਕ ਚੌਪ ਕੀਤਾ ਹੋਇਆ ਕੱਚਾ ਪਿਆਜ਼। ਤੇ ਜਿਹੜਾ ਪਿਆਜ਼ ਹੈ ਨਾ, ਇਹਨੂੰ ਜਾਂ ਤੇ ਬਰੀਕ ਬਰੀਕ ਕੱਟ ਲਓ ਤੇ ਜਾਂ ਬਰੀਕ ਚੌਪ ਕਰ ਲਓ, ਪਰ ਮੋਟਾ ਮੋਟਾ ਕੱਟ ਕੇ ਨਹੀਂ ਪਾਣਾ। ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ 4 ਲਸਣ ਦੀਆਂ ਤੁਰੀਆਂ। ਤੇ ਤੁਰੀਆਂ ਨੂੰ ਨਾ ਜਾਂ ਤੇ ਆਪਾਂ ਪੇਸਟ ਬਣਾ ਕੇ ਪਾਵਾਂਗੇ ਤੇ ਜਾਂ ਫਿਰ ਕੱਦੂਕਸ ਕਰਕੇ ਪਾਵਾਂਗੇ, ਬਰੀਕ ਕੱਟ ਕੇ ਜਾਂ ਮੋਟਾ ਕੱਟ ਕੇ ਨਹੀਂ ਪਾਣਾ। ਇਸ ਤਰ੍ਹਾਂ ਕੱਚੀ ਦਾਲ ਦੇ ਵਿੱਚ ਕੱਚਾ ਲਸਣ ਤੇ ਪਿਆਜ਼ ਪਾ ਕੇ ਨਾ ਦਾਲ ਦਾ ਸਵਾਦ ਬਹੁਤ ਹੀ ਵਧੀਆ ਲਾਜਵਾਬ ਬਣਦਾ ਹੈ। ਬਸ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਇੱਕ ਵਾਰੀ ਤੁਸੀਂ ਇਸ ਤਰੀਕੇ ਨਾਲ ਦਾਲ ਬਣਾ ਕੇ ਦੇਖਿਓ, ਤੁਹਾਨੂੰ ਜਿਹੜੀ ਢਾਬੇ ਦੀ ਰੈਸਟੋਰੈਂਟ ਦੀ ਦਾਲ ਹੈ ਨਾ, ਉਹ ਵੀ ਸਵਾਦ ਨਹੀਂ ਲੱਗੇਗੀ ਜਿੰਨੀ ਇਹ ਦਾਲ ਸਵਾਦ ਲੱਗੇਗੀ। ਦਾਲ ਨੂੰ ਪਕਾਉਣ ਵਾਸਤੇ ਆਪਾਂ ਇਹਦੇ ਵਿੱਚ ਪਾਵਾਂਗੇ 6 ਕੱਪ ਪਾਣੀ। ਇਹ ਦਾਲ ਪੱਕਣ 'ਚ ਜ਼ਿਆਦਾ ਟਾਈਮ ਲੈਂਦੀ ਹੈ ਤੇ ਨਾਲੇ ਸਟਾਰਚੀ ਹੁੰਦੀ ਹੈ, ਇਸ ਕਰਕੇ ਪਾਣੀ ਥੋੜਾ ਜਿਹਾ ਜ਼ਿਆਦਾ ਹੀ ਲੱਗਦਾ ਹੈ ਇਹਦੇ ਵਿੱਚ। ਤੇ ਹੁਣ ਇੱਕ ਛੋਟਾ ਜਿਹਾ ਕਾਟਨ ਦਾ ਕੱਪੜਾ ਲੈ ਕੇ ਨਾ ਉਹਦੇ ਵਿੱਚ ਰੱਖਾਂਗੇ ਦੋ ਤੇਜ ਪੱਤੇ। ਤੇਜ ਪੱਤੇ ਛੋਟੇ ਨੇ, ਇਸ ਕਰਕੇ ਮੈਂ ਦੋ ਲਏ ਨੇ, ਵੱਡਾ ਹੋਏ ਨਾ ਤੇਜ ਪੱਤਾ ਤੇ ਇੱਕ ਪੱਤਾ ਵੀ ਲੈ ਸਕਦੇ ਹੋ। ਇੱਕ ਟੁਕੜਾ ਦਾਲਚੀਨੀ ਦਾ ਤੇ ਇੱਕ ਵੱਡੀ ਇਲਾਇਚੀ, ਯਾਨੀ ਕਿ ਕਾਲੀ ਵਾਲੀ ਇਲਾਇਚੀ, ਤੇ ਇੱਕ ਹਰੀ ਇਲਾਇਚੀ, ਤੇ ਤਿੰਨ ਲਵਾਂਗੇ ਲੌਂਗ। ਤੇ ਹੁਣ ਇਹ ਕੱਪੜੇ ਨੂੰ ਸਾਰੇ ਪਾਸੇ ਬੰਦ ਕਰਕੇ ਨਾ ਆਪਾਂ ਇਹ ਸਾਬਤ ਮਸਾਲਿਆਂ ਦੀ ਇੱਕ ਪੋਟਲੀ ਬਣਾ ਲਵਾਂਗੇ। ਤੇ ਮੈਂ ਜਿਵੇਂ ਕੱਪੜੇ 'ਚ ਬੰਨ ਕੇ ਪਾ ਰਹੀ ਹਾਂ ਸਾਬਤ ਮਸਾਲੇ, ਤੁਸੀਂ ਸਿੱਧੇ ਦਾਲ 'ਚ ਵੀ ਪਾ ਸਕਦੇ ਹੋ, ਪਰ ਕੀ ਹੈ ਨਾ ਕਿ ਇਸ ਤਰ੍ਹਾਂ ਦਾਲ ਵਿੱਚੋਂ ਕੱਢਣੇ ਆਸਾਨ ਹੋ ਜਾਣਗੇ, ਸੌਖੇ ਤਰੀਕੇ ਨਾਲ ਆਪਾਂ ਪੋਟਲੀ ਨੂੰ ਬਾਹਰ ਕੱਢ ਸਕਦੇ ਹਾਂ। ਤੇ ਹੁਣ ਇਹ ਸਾਬਤ ਮਸਾਲਿਆਂ ਵਾਲੀ ਜਿਹੜੀ ਪੋਟਲੀ ਹੈ ਨਾ, ਇਹਨੂੰ ਆਪਾਂ ਕੁੱਕਰ ਦੇ ਵਿੱਚ ਪਾ ਦਾਂਗੇ, ਯਾਨੀ ਕਿ ਦਾਲ ਦੇ ਵਿੱਚ ਪਾ ਦੇਵਾਂਗੇ। ਤੇ ਹੁਣ ਕੁੱਕਰ ਦਾ ਢੱਕਣ ਲਗਾ ਕੇ ਨਾ ਗੈਸ ਦੀ ਫੁੱਲ ਫਲੇਮ ਤੇ ਆਪਾਂ ਇੱਕ ਸੀਟੀ ਆਉਣ ਦਾ ਇੰਤਜ਼ਾਰ ਕਰਾਂਗੇ।
ਤੇ ਲਓ ਜੀ, ਕੁੱਕਰ 'ਚ ਆ ਗਈ ਇੱਕ ਸੀਟੀ। ਤੇ ਹੁਣ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬਿਲਕੁਲ ਸਿਮ, ਤੇ ਸਿਮ ਫਲੇਮ ਤੇ ਆਪਾਂ ਦਾਲ ਨੂੰ 20 ਮਿੰਟ ਤੱਕ ਪਕਾਵਾਂਗੇ। ਤੇ ਜਦੋਂ ਸਿਮ ਫਲੇਮ ਤੇ ਦਾਲ ਨੂੰ ਪੱਕਦੇ ਹੋਏ 20 ਮਿੰਟ ਹੋ ਜਾਣ ਨਾ, ਉਦੋਂ ਆਪਾਂ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ। ਤੇ ਇਸ ਦੌਰਾਨ ਨਾ ਕੁੱਕਰ ਦੇ ਵਿੱਚ ਕਾਫੀ ਸੀਟੀਆਂ ਆਈਆਂ ਹੋਣਗੀਆਂ, ਤੇ ਤੁਸੀਂ ਸੀਟੀਆਂ ਤੇ ਧਿਆਨ ਨਹੀਂ ਦੇਣਾ, ਟਾਈਮ ਤੇ ਧਿਆਨ ਦੇਣਾ, ਠੀਕ ਹੈ ਜੀ। ਤੇ ਹੁਣ ਕੁੱਕਰ ਨੂੰ ਇਸ ਤਰ੍ਹਾਂ ਹੀ ਪਿਆ ਰਹਿਣ ਦੇਵਾਂਗੇ, ਸਟੀਮ ਖਤਮ ਹੋਣ ਤੋਂ ਬਾਅਦ ਖੋਲਾਂਗੇ। ਤੇ ਉਦੋਂ ਤੱਕ ਨਾ ਆਪਾਂ ਦਾਲ ਨੂੰ ਲਗਾਉਣ ਵਾਸਤੇ ਵਧੀਆ ਜਿਹਾ ਤੜਕਾ ਬਣਾ ਲੈਂਦੇ ਹਾਂ, ਜਿਹਦੇ ਵਾਸਤੇ ਇੱਕ ਆਪਾਂ ਪਤੀਲੇ ਦੇ ਵਿੱਚ ਜਾਂ ਕੜਾਈ ਦੇ ਵਿੱਚ ਪਾਵਾਂਗੇ 2 ਵੱਡੇ ਚਮਚ ਮੱਖਣ ਦੇ। ਮੱਖਣ ਤੁਸੀਂ ਇੱਥੇ ਕੋਈ ਵੀ ਲੈ ਸਕਦੇ ਹੋ, ਘਰ ਦਾ ਜਾਂ ਬਾਜ਼ਾਰ ਦਾ। ਮੈਂ ਘਰ ਦਾ ਬਣਿਆ ਹੋਇਆ ਮੱਖਣ ਯੂਜ਼ ਕਰ ਰਹੀ ਹਾਂ। ਤੇ ਜਦੋਂ ਮੱਖਣ ਹਲਕਾ ਜਿਹਾ ਗਰਮ ਹੋ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਬਹੁਤ ਥੋੜੇ ਜਿਹੇ ਮੇਥਰੇ, ਯਾਨੀ ਕਿ ਮੇਥੀ ਦਾਣੇ। ਇਹ ਚਮਚ ਦੇ ਚੌਥੇ ਹਿੱਸੇ ਤੋਂ ਵੀ ਘੱਟ ਨੇ। ਤੇ ਜਦੋਂ ਮੇਥਰੇ ਹਲਕੇ ਜਿਹੇ ਭੁੱਜ ਜਾਣ ਨਾ, ਬਹੁਤ ਜ਼ਿਆਦਾ ਬਰਾਊਨ ਇਹਨਾਂ ਨੂੰ ਨਹੀਂ ਕਰਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ 2 ਸਾਬਤ ਲਾਲ ਮਿਰਚਾਂ, ਨਾਲ ਹੀ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਹਿੰਗ। ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਹੱਥ ਨਾਲ ਕ੍ਰਸ਼ ਕਰਕੇ ਥੋੜੀ ਜਿਹੀ ਕਸੂਰੀ ਮੇਥੀ। ਤੇ ਕਸੂਰੀ ਮੇਥੀ ਜਿਹੜੀ ਹੈ ਨਾ, ਇਹ ਸੜਨੀ ਨਹੀਂ ਚਾਹੀਦੀ, ਬਸ ਥੋੜੀ ਜਿਹੀ ਭੁੱਜ ਜਾਵੇ। ਤੇ ਨਾਲ ਹੀ ਪਾਵਾਂਗੇ ਵੱਡਾ ਚਮਚ ਭਰ ਕੇ ਲਸਣ ਅਦਰਕ ਦਾ ਪੇਸਟ। ਬਸ ਹੁਣ ਪੇਸਟ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਵੀ ਕੱਚਾ ਜਿਹਾ ਸਵਾਦ ਨਹੀਂ ਆਉਣਾ ਚਾਹੀਦਾ। ਗੈਸ ਦੀ ਫਲੇਮ ਨੂੰ ਸਿਮ ਕਰ ਲਵਾਂਗੇ, ਨਹੀਂ ਤੇ ਕੀ ਹੈ ਕਿ ਮਸਾਲੇ ਸਾਡੇ ਸੜ ਸਕਦੇ ਨੇ। ਮੱਖਣ ਹੈ ਨਾ, ਤੇ ਮੱਖਣ ਛੇਤੀ ਸੜ ਜਾਂਦਾ, ਨਾਲ ਲੱਗ ਜਾਂਦਾ। ਤੇ ਜਦੋਂ ਲਸਣ ਅਦਰਕ ਦਾ ਪੇਸਟ ਵਧੀਆ ਜਿਹਾ ਭੁੱਜ ਜਾਵੇ ਨਾ, ਵਧੀਆ ਜੀ ਖੁਸ਼ਬੂ ਆਉਣ ਲੱਗ ਪਵੇ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ 1 ਕੱਪ ਭਰ ਕੇ ਟੋਮੈਟੋ ਦੀ ਪਿਊਰੀ। ਇਹ ਜਿਹੜੀ ਰੈਡੀਮੇਡ ਟੋਮੈਟੋ ਪਿਊਰੀ ਹੁੰਦੀ ਹੈ ਨਾ, ਉਹ ਮੈਂ ਇੱਥੇ ਯੂਜ਼ ਕੀਤੀ ਹੈ। ਤੇ ਤੁਸੀਂ ਚਾਹੋ ਤਾਂ ਘਰ ਦੇ ਟਮਾਟਰ ਵੀ ਬਿਲਕੁਲ ਫਾਈਨ ਪੇਸਟ ਬਣਾ ਕੇ ਪਾ ਸਕਦੇ ਹੋ, ਪਰ ਰੈਡੀਮੇਡ ਪਿਊਰੀ ਇਹ ਵਾਲੀ ਪਾਓਗੇ ਨਾ, ਉਹਦੇ ਨਾਲ ਸਵਾਦ ਬਹੁਤ ਹੀ ਵਧੀਆ ਆਉਂਦਾ ਹੈ। ਤੇ ਮਾਰਕੀਟ 'ਚੋਂ ਜਿਹੜੀ ਰੈਡੀਮੇਡ ਪਿਊਰੀ ਮਿਲਦੀ ਹੈ ਨਾ, ਉਹ ਮੈਂ ਇਹਦੇ ਵਿੱਚ ਪਾਈ ਹੈ। ਤੇ ਜਿਹੜਾ ਇੱਕ ਟੈਟਰਾ ਪੈਕ ਹੁੰਦਾ ਨਾ ਛੋਟਾ ਵਾਲਾ, ਉਹ 200 ml ਦਾ ਹੁੰਦਾ, ਉਹ ਇੱਥੇ ਪਾਇਆ ਤੇ ਵਜ਼ਨ ਵਿੱਚੋਂ 1 ਕੱਪ ਹੈ। ਤੇ ਟਮਾਟੋ ਪਿਊਰੀ ਨੂੰ ਥੋੜਾ ਜਿਹਾ ਪਕਾਉਣ ਤੋਂ ਬਾਅਦ ਹੁਣ ਆਪਾਂ ਗੈਸ ਦੀ ਫਲੇਮ ਨੂੰ ਕਰ ਲਵਾਂਗੇ ਸਿਮ, ਤੇ ਸਿਮ ਕਰਕੇ ਹੁਣ ਇਹਦੇ ਵਿੱਚ ਪਾਵਾਂਗੇ ਮਸਾਲੇ। ਚਮਚ ਦਾ ਚੌਥਾ ਹਿੱਸਾ ਪਾਵਾਂਗੇ ਹਲਦੀ, ਅੱਧਾ ਛੋਟਾ ਚਮਚ ਪਾਵਾਂਗੇ ਲੂਣ। ਤੇ ਇਹ ਵੀ ਧਿਆਨ ਰੱਖਣਾ ਹੈ ਕਿ ਲੂਣ ਆਪਾਂ ਪਹਿਲਾਂ ਦਾਲ ਨੂੰ ਉਬਾਲਣ ਲੱਗਿਆ ਵੀ ਪਾਇਆ ਹੈ। ਤੇ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਲਾਲ ਮਿਰਚਾਂ ਦਾ। ਪਹਿਲਾਂ ਆਪਾਂ ਪਾਈਆਂ ਨੇ ਦੇਗੀ ਮਿਰਚਾਂ, ਯਾਨੀ ਕਿ ਕਲਰ ਵਾਲੀਆਂ, ਹੁਣ ਪਾਈਆਂ ਨੇ ਥੋੜ੍ਹੀਆਂ ਤਿੱਖੀਆਂ। ਤੇ ਜਿਹੜੀ ਦਾਲ ਹੁੰਦੀ ਹੈ ਬਹੁਤ ਜ਼ਿਆਦਾ ਸਪਾਈਸੀ ਨਹੀਂ ਹੁੰਦੀ, ਇਸ ਕਰਕੇ ਮੈਂ ਹਰੀਆਂ ਮਿਰਚਾਂ ਨਹੀਂ ਪਾਈਆਂ। ਅੱਧਾ ਛੋਟਾ ਚਮਚ ਪਾਵਾਂਗੇ ਧਨੀਆ ਪਾਊਡਰ ਦਾ। ਤੇ ਗਰਮ ਮਸਾਲੇ ਦੀ ਜਗ੍ਹਾ ਮੈਂ ਇਹਦੇ ਵਿੱਚ ਪਾ ਰਹੀ ਹਾਂ ਅੱਧਾ ਛੋਟਾ ਚਮਚ ਕਿਚਨ ਕਿੰਗ ਮਸਾਲਾ, ਟੇਸਟ ਬਹੁਤ ਵਧੀਆ ਆਏਗਾ। ਤੇ ਹੁਣ ਇਹ ਸਾਰੇ ਮਸਾਲਿਆਂ ਨੂੰ ਵੀ ਆਪਾਂ ਥੋੜਾ ਜਿਹਾ ਭੁੰਨ ਲਵਾਂਗੇ। ਤੇ ਮਿਰਚਾਂ ਜਿਹੜੀਆਂ ਨੇ ਇਹਦੇ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਜਿਵੇਂ ਕਿ ਮੈਂ ਦੱਸਿਆ ਕਿ ਇਹ ਦਾਲ ਜਿਹੜੀ ਹੈ ਬਹੁਤ ਜ਼ਿਆਦਾ ਸਪਾਈਸੀ ਨਹੀਂ ਹੁੰਦੀ, ਇਸ ਕਰਕੇ ਨਾ ਤਾਂ ਹਰੀਆਂ ਮਿਰਚਾਂ ਪਾਈਆਂ ਨੇ ਤੇ ਲਾਲ ਮਿਰਚਾਂ ਵੀ ਮੈਂ ਥੋੜੀਆਂ ਜਿਹੀਆਂ ਪਾਈਆਂ ਨੇ। ਜਿਹੜੀਆਂ ਸਾਬਤ ਲਾਲ ਮਿਰਚਾਂ ਪਾਈਆਂ ਨੇ ਨਾ, ਇਹਨਾਂ ਨਾਲ ਜਿਹੜੀ ਦਾਲ ਹੈ ਤਿੱਖੀ ਨਹੀਂ ਹੋਏਗੀ, ਬਲਕਿ ਵਧੀਆ ਜਿਹਾ ਸਮੋਕੀ ਟੇਸਟ ਆਏਗਾ।
ਤੇ ਸੁੱਕੇ ਮਸਾਲਿਆਂ ਨੂੰ ਥੋੜੀ ਦੇਰ ਭੁੰਨਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 2 ਵੱਡੇ ਚਮਚ ਬੀਟ ਕੀਤੀ ਹੋਈ ਦੁੱਧ ਦੀ ਤਾਜ਼ੀ ਮਲਾਈ। ਤਾਜ਼ੀ ਨਾਲ ਮੇਰਾ ਮਤਲਬ ਹੈ ਕਿ ਜਿਹੜੀ ਮਲਾਈ ਉਹ ਬਹੁਤ ਜ਼ਿਆਦਾ ਪੁਰਾਣੀ ਨਹੀਂ ਹੋਣੀ ਚਾਹੀਦੀ, ਨਹੀਂ ਤੇ ਦਾਲ ਦਾ ਟੇਸਟ ਵਧੀਆ ਨਹੀਂ ਆਏਗਾ। ਤੇ ਜੇਕਰ ਤੁਸੀਂ ਚਾਹੁੰਦੇ ਹੋ ਇੱਕਦਮ ਰਿਚ ਫਲੇਵਰ ਵਾਲੀ dal makhani ਬਹੁਤ ਹੀ ਵਧੀਆ, ਜਿਹੇ ਜੀ ਤੁਸੀਂ ਰੈਸਟੋਰੈਂਟ 'ਚ ਖਾਂਦੇ ਹੋ, ਢਾਬਿਆਂ ਤੇ ਖਾਂਦੇ ਹੋ, ਤੇ ਮਲਾਈ ਜ਼ਰੂਰ ਪਾਇਓ। ਤੇ ਜੇ ਸਿੰਪਲ dal makhani ਬਣਾਉਣੀ ਚਾਹੁੰਦੇ ਹੋ ਤੇ ਤੁਸੀਂ ਮਲਾਈ ਨੂੰ ਅਵੋਇਡ ਕਰ ਸਕਦੇ ਹੋ, ਕਿਉਂਕਿ ਮੱਖਣ ਦਾ ਤੜਕਾ ਤੇ ਆਪਾਂ ਇਹਦੇ 'ਚ ਲਾ ਹੀ ਰਹੇ ਹਾਂ ਤੇ ਹੋਰ ਵੀ ਮੱਖਣ ਇਹਦੇ ਵਿੱਚ ਹਜੇ ਪਏਗਾ, ਤਾਂ ਹੀ ਇਹ dal makhani ਜਿਹੜੀ ਹੈ ਬਹੁਤ ਹੀ ਵਧੀਆ ਬਣਦੀ ਹੈ, ਬਿਲਕੁਲ ਵਧੀਆ ਫਲੇਵਰ ਵਾਲੀ, ਵਧੀਆ ਟੇਸਟ ਵਾਲੀ। ਤੇ ਲਓ ਜੀ, ਤੜਕਾ ਤਿਆਰ ਕਰਦੇ ਕਰਦੇ ਨਾ ਕੁੱਕਰ 'ਚੋਂ ਸਟੀਮ ਵੀ ਖਤਮ ਹੋ ਚੁੱਕੀ ਹੈ ਤੇ ਆਪਾਂ ਕੁੱਕਰ ਦਾ ਢੱਕਣ ਖੋਲ ਕੇ ਦਾਲ ਚੈੱਕ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਤੇ ਆਪਾਂ ਹੁਣ ਕੱਢਾਂਗੇ ਮਸਾਲਿਆਂ ਵਾਲੀ ਪੋਟਲੀ ਨੂੰ। ਇਹਦਾ ਜਿੰਨਾ ਅਸਰ ਆਣਾ ਸੀ ਨਾ ਦਾਲ ਦੇ ਵਿੱਚ ਆ ਚੁੱਕਿਆ ਹੈ ਮਸਾਲਿਆਂ ਦਾ। ਤੇ ਹੁਣ ਚੈੱਕ ਕਰਾਂਗੇ ਆਪਾਂ ਦਾਲ। ਤੇ ਦੇਖੋ ਜੀ, ਦਾਲ ਜਿਹੜੀ ਹੈ ਨਾ ਇਹ ਪੱਕ ਚੁੱਕੀ ਹੈ, ਯਾਨੀ ਕਿ ਸੌਫਟ ਹੋ ਗਈ ਹੈ, ਨਰਮ ਹੋ ਗਈ ਹੈ, ਪੱਕੀ ਹੋਈ ਹੈ। ਲੇਕਿਨ ਇਸ ਤਰ੍ਹਾਂ ਦੀ dal makhani ਆਪਾਂ ਨੂੰ ਨਹੀਂ ਚਾਹੀਦੀ। ਇਹ ਪੱਕੀ ਹੋਈ dal makhani ਨੂੰ ਹਜੇ ਆਪਾਂ ਕਰਾਂਗੇ ਮਿਕਸ ਚੰਗੀ ਤਰ੍ਹਾਂ। ਤੇ ਮਿਕਸ ਕਰਨ ਵਾਸਤੇ ਆਪਾਂ ਲਵਾਂਗੇ ਇੱਕ ਮਧਾਣੀ। ਤੇ ਮਧਾਣੀ ਨਾਲ ਨਾ ਹੁਣ ਆਪਾਂ ਦਾਲ ਨੂੰ ਚੰਗੀ ਤਰ੍ਹਾਂ ਰਿੜਕਾਂਗੇ। ਇੰਨੀ ਚੰਗੀ ਤਰ੍ਹਾਂ ਰਿੜਕਾਂਗੇ ਕਿ ਜਿਹੜੀ ਦਾਲ ਹੈ ਵੱਖਰੀ ਵੱਖਰੀ ਦਿਖਦੀ ਪਈ ਹੈ ਨਾ, ਇਹ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਤੇ ਰਿੜਕਣ ਵਾਸਤੇ ਤੁਸੀਂ ਮਧਾਣੀ ਵੀ ਲੈ ਸਕਦੇ ਹੋ ਜਾਂ ਘੋਟਣਾ ਹੁੰਦਾ ਜਿਹੜਾ ਸਾਗ ਘੋਟਣ ਵਾਲਾ ਉਹ ਵੀ ਲੈ ਸਕਦੇ ਹੋ, ਤੇ ਜਾਂ ਜਿਹੜਾ ਪਾਓ ਭਾਜੀ ਮੈਸ਼ਰ ਹੁੰਦਾ ਨਾ ਉਹਦੇ ਨਾਲ ਵੀ ਤੁਸੀਂ ਇਹਨੂੰ ਰਿੜਕ ਸਕਦੇ ਹੋ। ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਮੈਸ਼ ਕਰ ਸਕਦੇ ਹੋ, ਇਸ ਤਰ੍ਹਾਂ ਇਸ ਤਰ੍ਹਾਂ ਵੀ, ਜਿਵੇਂ ਤੁਹਾਨੂੰ ਸੌਖਾ ਲੱਗਦਾ ਹੈ ਬਸ। ਤੇ ਦੇਖੋ ਜੀ, ਆਪਾਂ ਦਾਲ ਨੂੰ ਇੰਨੀ ਚੰਗੀ ਤਰ੍ਹਾਂ ਘੋਟਣਾ ਹੈ ਨਾ ਕਿ ਇਸ ਤਰ੍ਹਾਂ ਦੀ ਮਿਕਸ ਹੋ ਜਾਵੇ। ਜਿਹੜੀ ਦਾਲ ਵੱਖਰੀ ਵੱਖਰੀ ਦਿਖਦੀ ਪਈ ਸੀ, ਹੁਣ ਦੇਖਿਆ ਤੁਸੀਂ ਇੱਕਦਮ ਮਿਕਸ ਹੋ ਚੁੱਕੀ ਹੈ। ਰਾਜਮਾ ਦਾਲ ਸਭ ਮਿਕਸ ਹੋ ਚੁੱਕੀ ਹੈ ਨਾ ਅੱਛੀ ਤਰ੍ਹਾਂ। ਬਸ ਇਸ ਤਰ੍ਹਾਂ ਹੀ ਆਪਾਂ ਇਹਨੂੰ ਘੋਟਣਾ ਹੈ। ਤੇ ਹੁਣ ਇੱਥੇ ਦੇਖੋ ਜੀ, ਤੜਕਾ ਵੀ ਸਾਡਾ ਤਿਆਰ ਹੈ। ਮਲਾਈ ਪਾਉਣ ਤੋਂ ਬਾਅਦ ਮੈਂ ਇਹਨੂੰ ਥੋੜਾ ਜਿਹਾ ਪਕਾ ਲਿਆ ਔਰ ਇੱਕਦਮ ਤਿਆਰ ਹੈ ਸਾਡਾ ਤੜਕਾ। ਹੁਣ ਇਹ ਤਿਆਰ ਤੜਕੇ ਦੇ ਵਿੱਚ ਆਪਾਂ ਪਾਵਾਂਗੇ ਇਹ ਮੈਸ਼ ਕੀਤੀ ਹੋਈ ਦਾਲ। ਬਹੁਤ ਹੀ ਸਵਾਦ dal makhani ਬਣੇਗੀ। ਤੁਸੀਂ ਇੱਕ ਵਾਰੀ ਜ਼ਰੂਰ ਇਸ ਤਰੀਕੇ ਨਾਲ ਬਣਾਇਓ। Dal makhani ਤਾਂ ਸਾਰੇ ਹੀ ਆਪਣੇ ਘਰ ਵਿੱਚ ਬਣਾਉਂਦੇ ਨੇ, ਤੁਸੀਂ ਸਾਰੇ ਹੀ ਬਣਾਉਂਦੇ ਹੋ, ਪਰ ਸਭ ਦਾ ਬਣਾਉਣ ਦਾ ਆਪਣਾ ਆਪਣਾ ਤਰੀਕਾ ਹੈ। ਤੇ ਹੁਣ ਜਦੋਂ ਤੁਸੀਂ dal makhani ਬਣਾਓਗੇ ਨਾ, ਤੇ ਪਲੀਜ਼ ਇੱਕ ਵਾਰੀ ਮੇਰੇ ਕਹਿਣ ਤੇ ਇਸ ਤਰੀਕੇ ਨਾਲ ਬਣਾਇਓ, dal makhani ਬਹੁਤ ਹੀ ਸਵਾਦ ਬਣੇਗੀ, ਸਾਰੇ ਹੀ ਉਂਗਲਾਂ ਚੜ ਜਾਣਗੇ dal makhani ਖਾਣ ਦੇ ਨਾਲ ਨਾਲ ਵੀ। ਦਾਲ ਔਰ ਤੜਕੇ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਨਾ ਆਪਾਂ ਇਹਨੂੰ ਥੋੜੀ ਦੇਰ ਰਿਝਾਵਾਂਗੇ। ਪਰ ਕੀ ਹੈ ਨਾ ਕਿ ਜਦ ਤੱਕ ਦਾਲ ਨੂੰ ਇੱਕ ਉਬਾਲਾ ਨਹੀਂ ਆ ਜਾਂਦਾ ਨਾ, ਜਦ ਤੱਕ ਆਪਾਂ ਦਾਲ ਨੂੰ ਚਲਾਉਂਦੇ ਰਵਾਂਗੇ। ਜੇ ਨਹੀਂ ਚਲਾਵਾਂਗੇ ਨਾ ਤੇ ਦਾਲ ਜਿਹੜੀ ਹੈ ਥੱਲੇ ਭਾਂਡੇ ਨਾਲ ਲੱਗ ਜਾਏਗੀ। ਇਸ ਕਰਕੇ dal makhani ਬਣਾਉਣ ਲੱਗਿਆਂ ਇਹ ਗੱਲ ਦਾ ਖਾਸ ਧਿਆਨ ਰੱਖੋ ਕਿ ਜਦੋਂ ਦਾਲ ਹੋ ਜਾਵੇ ਨਾ ਚੰਗੀ ਤਰ੍ਹਾਂ ਮਿਕਸ, ਉਸ ਤੋਂ ਬਾਅਦ ਇਹਨੂੰ ਇੱਕ ਉਬਾਲਾ ਆਉਣ ਤੱਕ ਲਗਾਤਾਰ ਚਲਾਵੋ। ਤੇ ਜਦੋਂ ਆ ਜਾਏਗਾ ਉਬਾਲਾ, ਉਸ ਤੋਂ ਬਾਅਦ ਆਪਾਂ ਗੈਸ ਦੀ ਫਲੇਮ ਨੂੰ ਮੀਡੀਅਮ ਕਰ ਦਾਂਗੇ। ਤੇ ਹੁਣ ਦੇਖੋ ਜੀ, ਇੱਥੇ ਦਾਲ ਨੂੰ ਉਬਾਲਾ ਆ ਗਿਆ ਹੈਗਾ, ਹੈ ਨਾ, ਵਧੀਆ ਬਬਲਸ ਉੱਠ ਰਹੇ ਨੇ ਇਹਦੇ ਵਿੱਚ। ਤੇ ਹੁਣ ਆਪਾਂ ਗੈਸ ਦੀ ਫਲੇਮ ਨੂੰ ਕਰਾਂਗੇ ਸਿਮ। ਮੈਂ ਪਹਿਲਾਂ ਤੁਹਾਨੂੰ ਕਹਿ ਬੈਠੀ ਸੀ ਮੀਡੀਅਮ, ਪਰ ਮੀਡੀਅਮ ਨਹੀਂ, ਸਿਮ ਕਰਾਂਗੇ, ਕਿਉਂਕਿ ਇਹ ਦਾਲ ਹੁੰਦੀ ਹੈ ਗਾੜੀ ਤੇ ਇਹਨੂੰ ਆਪਾਂ ਰਿਝਾਣਾ ਹੈ ਥੋੜੀ ਦੇਰ, ਇਸ ਕਰਕੇ ਥੱਲੇ ਲੱਗ ਸਕਦੀ ਹੈ। ਤੇ ਸਿਮ ਫਲੇਮ ਕਰਕੇ ਨਾ, ਤੇ ਸਿਮ ਫਲੇਮ ਤੇ ਆਪਾਂ ਇਹਨੂੰ 10 ਤੋਂ 15 ਮਿੰਟ ਹੋਰ ਕਾੜਾਂਗੇ ਚੰਗੀ ਤਰ੍ਹਾਂ ਢੱਕ ਕੇ। ਤੇ ਵਿੱਚ ਚਲਾਣਾ ਜ਼ਰੂਰ ਹੈ ਇੱਕ ਦੋ ਵਾਰੀ ਢੱਕਣ ਹਟਾ ਕੇ। ਉਹ ਕੀ ਹੈ ਨਾ ਕਿ ਇਹ ਦਾਲ ਨੂੰ ਤੜਕਾ ਲਾਉਣ ਦਾ ਤੇ ਬਹੁਤਾ ਕੰਮ ਨਹੀਂ ਹੈ, ਪਰ ਇਹ ਦਾਲ ਨੂੰ ਨਾ ਰਿਝਾਉਣ ਦਾ ਯਾਨੀ ਕਿ ਪਕਾਉਣ ਦਾ ਜ਼ਿਆਦਾ ਕੰਮ ਹੈ। ਮਤਲਬ ਇਹ ਵਧੀਆ ਪੱਕਣੀ ਚਾਹੀਦੀ ਹੈ, ਇਹਨੂੰ ਜਿੰਨੀ ਰਿਝਾਵਾਂਗੇ ਉਨੀ ਜ਼ਿਆਦਾ ਸਵਾਦ ਬਣੇਗੀ।
ਤੇ ਬਸ ਇਹ ਧਿਆਨ ਰੱਖਿਓ, ਥੋੜੀ ਥੋੜੀ ਦੇਰ ਨੂੰ ਇਹਨੂੰ ਚਲਾਇਓ ਜ਼ਰੂਰ। ਤੇ ਹੁਣ ਇੱਥੇ ਸਿਮ ਫਲੇਮ ਤੇ ਦਾਲ ਨੂੰ ਰਿੱਝਦੇ ਹੋਏ 10 ਮਿੰਟ ਹੋ ਚੁੱਕੇ ਨੇ ਜੀ। ਤੇ ਹੁਣ ਇਸ ਸਟੇਜ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਚਾਟ ਮਸਾਲਾ, ਤੇ ਨਾਲ ਹੀ ਰਿੱਝਦੀ ਹੋਈ ਦਾਲ ਦੇ ਵਿੱਚ ਆਪਾਂ ਪਾਵਾਂਗੇ 1 ਚਮਚ ਮੱਖਣ। ਦਾਲ ਦਾ ਸਵਾਦ ਇੱਕਦਮ ਵੱਧ ਜਾਏਗਾ ਮੱਖਣ ਪਾਉਂਦੇ ਹੀ, ਕਿਉਂਕਿ ਇਹ ਹੈ ਵੀ dal makhani ਹੈ। ਤੇ ਬਸ ਦਾਲ ਨੂੰ ਚੰਗੀ ਤਰ੍ਹਾਂ ਮੈਸ਼ ਕਰੋ ਔਰ ਥੋੜਾ ਮੱਖਣ ਦਾ ਤੜਕਾ ਲਗਾਓ ਤੇ ਉੱਪਰੋਂ ਥੋੜਾ ਜਿਹਾ ਮੱਖਣ ਪਾਓ, dal makhani ਕਹਿੰਦੀ ਕਹਾਂਦੀ ਬਣੇਗੀ, ਜਿਹੜੀ ਕਿ ਮੂੰਹੋਂ ਨਹੀਂ ਲੱਥੇਗੀ। ਤੇ ਇਹ ਲਓ ਜੀ, ਮਿਕਸ ਕਰਨ ਤੋਂ ਬਾਅਦ ਹੁਣ ਸਾਡੀ dal makhani ਤਿਆਰ ਹੈ। ਇੱਥੇ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ।